ਹਾਂਜੀ ਦੋਸਤੋ, ਜੈ ਸਾਈਂ ਜੀ ਦੀ। ਆਪਣਾ ਜਿਹੜੇ ਵੀਰਾਂ ਨੇ ਜਾਂ ਭੈਣਾਂ ਨੇ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਆਉਣ ਵਾਲੀ ਨਵੀਂ ਨਵੀਂ ਅਪਡੇਟਸ ਔਰ ਨੋਟੀਫਿਕੇਸ਼ਨ ਤੁਹਾਨੂੰ ਸ਼ੋ ਹੋ ਜਾਣਗੀਆਂ। ਹਾਂਜੀ ਦੋਸਤੋ, ਜਿਸ ਤਰ੍ਹਾਂ ਇਹ ਬਾਈ ਜੀ ਦੀ ਸਪੈਸ਼ਲ ਡਿਮਾਂਡ ਸੀਗਾ ਵੀ ਭਾਜੀ ਮੇਰਾ ਨੁਸਖਾ ਜਿਹੜਾ ਵੀ ਬਣਾਉਣਾ, ਤੁਸੀਂ ਮੈਨੂੰ ਵੀਡੀਓ ਅਪਲੋਡ ਕਰ ਦਿਓ, ਆਪਣੇ ਪੇਜ ਤੇ ਪਾ ਦਿਓ। ਬਾਕੀ ਦੋਸਤੋ, ਜਿਸ ਤਰ੍ਹਾਂ ਆਪਣੇ ਕਾਫੀ ਵੀਰਾਂ ਦਾ, ਕਾਫੀ ਭੈਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਔਰ ਮੇਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ ਇੰਨਾ ਮੈਨੂੰ ਪਿਆਰ ਔਰ ਮਾਣ ਬਖਸ਼ਿਆ ਵਾ। ਆਪਣੇ ਫੋਲੋਵਰ ਜਿਸ ਤਰ੍ਹਾਂ ਸਾਰੇ ਰੀਅਲ ਫੋਲੋਵਰ ਆ, ਰੀਅਲ ਕੰਮ ਆ, ਟਰਸਟਡ ਵਰਕ ਆ। ਜਿਹੜੇ ਮੇਰੇ ਵੀਰਾਂ ਨੂੰ ਜਾਂ ਭੈਣਾਂ ਨੂੰ ਕੋਈ ਵੀ ਦਵਾਈ ਕੰਮ ਨਹੀਂ ਕਰਦੀ, ਥਾਂ ਥਾਂ ਤੋਂ ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਆ, ਉਹਨਾਂ ਵੀਰਾਂ ਵਾਸਤੇ, ਉਹਨਾਂ ਭੈਣਾਂ ਵਾਸਤੇ ਬਿਲਕੁਲ ਵਰਦਾਨ ਮੈਡੀਸਨ ਆਪਾਂ ਤਿਆਰ ਕਰਦੇ ਆ। ਬਾਕੀ ਕੰਮ ਕੋਈ ਵੀ ਆ, ਕਿਉਂਕਿ ਦੋਸਤੋ ਜਿੰਨਾ ਚਿਰ ਉਸ ਅਕਾਲ ਪੁਰਖ ਦਾ, ਉਸ ਪੀਰੋ ਮੁਰਸ਼ਦ ਦਾ ਹੱਥ ਨਾ ਨਾ ਹੋਵੇ, ਓਨਾ ਚਿਰ ਦੋਸਤੋ ਮੇਰੀ ਨਹੀਂ ਕੋਈ ਔਕਾਤ। ਦੋਸਤੋ, ਜੇ ਕਹਾਂ ਵੀ ਮੈਂ ਠੀਕ ਕਰਨ ਵਾਲਾ ਵਾਂ, ਠੀਕ ਕਰਨ ਵਾਲਾ ਮੇਰਾ ਮਾਲਕ ਆ ਔਰ ਇਸ ਕਲੀਨਿਕ ਦੇ ਮਾਲਕ ਮੁਰਸ਼ਿਦ ਸਾਈਂ ਜੀ ਆਪ ਨੇ। ਬਾਕੀ ਦੋਸਤੋ, ਜਿਸ ਤਰ੍ਹਾਂ ਇਹ ਕੈਲੀਫੋਰਨੀਆ ਤੋਂ ਬਾਈ ਜੀ ਦਾ ਆਰਡਰ ਸੀਗਾ, ਇਹ ਮੈਡੀਸਨ ਜਿਸ ਤਰ੍ਹਾਂ ਕੱਲੀ ਜਿਗਰ ਦੀ ਗਰਮੀ ਵਾਸਤੇ ਕਾਫੀ ਟਾਈਮ ਤੋਂ 10-12 ਸਾਲ ਦੀ ਪ੍ਰੋਬਲਮ ਦੱਸ ਰਿਹਾ ਸੀ ਬਾਈ ਜੀ। ਕਹਿੰਦੇ ਵੀ ਕਾਫੀ ਲੰਮੇ ਸਮੇਂ ਤੋਂ ਆ, ਕਾਫੀ ਟ੍ਰੀਟਮੈਂਟ ਲਏ ਆ, ਜਿਸ ਤਰ੍ਹਾਂ ਵੈਦਾਂ ਦੇ ਕਾਫੀ ਬੰਦਿਆਂ ਦੇ ਨਾਮ ਲਏ ਆ, ਕਿਉਂਕਿ ਆਪਾਂ ਇਹ ਚੀਜ਼ਾਂ ਆਪਾਂ ਨੂੰ ਨਹੀਂ ਕਿਸੇ ਦੇ ਇਦਾਂ ਵੀ ਗੱਲਬਾਤ ਕਰਨੀ ਜਾਂ ਕਿਸੇ ਦੇ, ਕਿਉਂਕਿ ਬੜਾ ਸਤਿਗੁਰ ਦੀ ਕਿਰਪਾ ਵਾ। ਬਾਕੀ ਦੋਸਤੋ, ਆਪਣੇ ਕੋਲ ਮਰੀਜ਼ ਉਹੀ ਆਉਂਦਾ ਵਾ ਜਿਹਦਾ ਕੋਈ ਹੱਲ ਨਹੀਂ ਹੁੰਦਾ, ਜਿਹਨੂੰ ਕੋਈ ਰਿਜ਼ਲਟ ਨਹੀਂ ਮਿਲਦਾ। ਇਹ ਬਾਕੀ ਦੋਸਤੋ, ਹੁਣ ਜਿਸ ਤਰ੍ਹਾਂ 90 ਪੁੜੀਆਂ, 90 ਪੁੜੀਆਂ ਵਾ, 3 ਮਹੀਨੇ ਦੀ ਮੈਡੀਸਨ ਆ, 3 ਮਹੀਨੇ ਦੀ ਮੈਡੀਸਨ ਆ। ਬਾਕੀ ਉਸ ਤਰ੍ਹਾਂ 2 ਕੁ ਮਹੀਨੇ ਦਾ ਟ੍ਰੀਟਮੈਂਟ ਆ ਜਿਹੜਾ ਵਧੀਆ ਭਸਮਾਂ ਜਿਸ ਤਰ੍ਹਾਂ ਚੰਗੀਆਂ ਚੰਗੀਆਂ ਠੰਡੀਆਂ ਭਸਮਾਂ ਜਿਸ ਤਰ੍ਹਾਂ ਪਾਈਆਂ ਵਾ, ਰਿਕਵਰ ਕਰ ਦਿੰਦੀਆਂ ਵਾ। ਬਾਕੀ ਬਾਈ ਜੀ ਨੇ ਆਪਣੇ ਇਹਨਾਂ ਦੇ ਬ੍ਰਦਰ ਸੀਗਾ, ਉਹਨਾਂ ਨੇ ਮੈਡੀਸਨ ਮੰਗਵਾਈ ਸੀ, ਉਹਨਾਂ ਨੂੰ ਵੀ ਕਾਫੀ ਲੰਮੇ ਸਮੇਂ ਤੋਂ ਪ੍ਰੋਬਲਮ ਸੀ, ਉਹ ਠੀਕ ਹੋਏ ਤੇ ਉਹਨਾਂ ਨੇ ਬਾਈ ਜੀ ਉਹਨਾਂ ਨੇ ਆਰਡਰ ਦਿੱਤਾ ਸੀ, ਕਹਿੰਦਾ ਭਾਜੀ ਆਪਾਂ ਨੂੰ ਜਿਸ ਤਰ੍ਹਾਂ 1 ਮਹੀਨੇ ਦੀ ਮੈਡੀਸਨ ਤੁਸੀਂ ਐਕਸਟਰਾ ਬਣਾ ਦਿਓ। ਬਾਕੀ ਦੋਸਤੋ, ਜਿਹੜੇ ਵੀਰ ਜਾਂ ਭੈਣਾਂ ਦੋਸਤੋ, ਬਿਲਕੁਲ ਨੈਚੁਰਲ ਆਯੁਰਵੈਦਿਕ ਮੈਡੀਸਨ ਆਪਾਂ ਤਿਆਰ ਕਰਦੇ ਹਾਂ ਔਰ ਆਪਾਂ ਕੋਈ ਗੰਦਾ ਪ੍ਰਚਾਰ ਨਹੀਂ ਕਰਦੇ, ਨਾ ਕੋਈ ਭੜਕਾਊ ਗੱਲਾਂ ਕਰਦੇ ਹਾਂ। ਔਰ ਕਾਫੀ ਵੀਰਾਂ ਦਾ, ਜਿਸ ਤਰ੍ਹਾਂ ਭੈਣਾਂ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਕਾਫੀ ਪਿਆਰ ਔਰ ਸਤਿਕਾਰ ਮਿਲ ਰਿਹਾ ਵਾ। ਬਾਕੀ ਦੋਸਤੋ, ਜਿਸ ਤਰ੍ਹਾਂ ਆਪਾਂ ਇਕੱਲੇ ਜਿਸ ਤਰ੍ਹਾਂ ਗੁਪਤ ਪ੍ਰੋਬਲਮ ਵਾਲੇ ਵੈਦ ਹਕੀਮ ਨਹੀਂ ਹੈਗੇ, ਆਪਾਂ ਸਰਕਾਰਾਂ ਦੀ ਮਿਹਰ ਨਾਲ, ਸਾਈਆਂ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਰੋਗ ਦਾ, ਹਰ ਇੱਕ ਬਿਮਾਰੀ ਦਾ ਬਿਲਕੁਲ ਤਸੱਲੀ ਬਖਸ਼ ਇਲਾਜ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ, ਜਿਸ ਤਰ੍ਹਾਂ ਮੇਰੇ ਵੀਰਾਂ ਨੂੰ ਅੱਜ ਕੱਲ੍ਹ ਜਿਸ ਤਰ੍ਹਾਂ ਵੀ ਜਿਗਰ ਦੀ ਗਰਮੀ ਆ, ਜਿਸ ਤਰ੍ਹਾਂ ਕਾਫੀ ਜਿਸ ਤਰ੍ਹਾਂ ਪੇਟ ਦੇ ਵਿੱਚ ਜਲਨ ਹੋਣੀ ਜਾਂ ਕਬਜ਼ ਦੀ ਪ੍ਰੋਬਲਮ ਰਹਿਣੀ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ, ਜਿਸ ਤਰ੍ਹਾਂ ਲੀਵਰ ਫੈਟੀ ਹੋ ਗਿਆ, ਉਹਨਾਂ ਵਾਸਤੇ ਜਿਸ ਤਰ੍ਹਾਂ ਬਹੁਤ ਹੀ ਵੱਡਾ ਵਰਦਾਨ ਆ ਔਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਸ ਤਰ੍ਹਾਂ ਠੰਡੀਆਂ ਭਸਮਾਂ ਦਾ ਸਾਰਾ ਮਿਸ਼ਰਣ ਹੈਗਾ ਵਾ। ਬਾਕੀ ਦੋਸਤੋ, ਬਹੁਤ ਅੱਛੇ ਤਰੀਕੇ ਨਾਲ ਆਪਾਂ ਮੈਡੀਸਨ ਸਾਰੀ ਤਿਆਰ ਕਰਦੇ ਆ। ਔਰ ਮੇਰੇ ਵੀਰਾਂ ਨੂੰ, ਜਿਸ ਤਰ੍ਹਾਂ ਭੈਣਾਂ ਨੂੰ ਕਾਫੀ ਜਿਸ ਤਰ੍ਹਾਂ ਫੋਨ ਆ ਰਹੇ ਸੀਗੇ ਕਿ ਸਰ, ਜਿਸ ਤਰ੍ਹਾਂ ਸ਼ੂਗਰ ਜਾਂ ਮੋਟਾਪੇ ਦੀ, ਦੋਸਤੋ, ਆਪਾਂ ਮੈਡੀਸਨ ਸਾਰੀ ਹੀ ਤਿਆਰ ਕਰਦੇ ਆ, ਜਿਹੜੀ ਵੀ ਜਿਸ ਤਰ੍ਹਾਂ ਕੁਦਰਤ ਨੇ ਜੇ ਦੋਸਤੋ ਕਹਿੰਦੇ ਦੁੱਖ ਬਣਾਏ ਆ, ਦੁੱਖ ਦੇ ਹੱਲ ਵੀ ਹੈਗੇ ਆ। ਜਿੰਨਾ ਚਿਰ ਤੁਹਾਡੀ ਕੋਈ ਵੈਦ ਹਕੀਮ ਜੜ੍ਹ ਤੱਕ ਨਾ ਜਾਵੇ, ਓਨਾ ਟਾਈਮ ਕੋਈ ਹੱਲ ਨਹੀਂ ਹੋ ਸਕਦਾ। ਬਾਕੀ ਦੋਸਤੋ, ਸਾਡੇ ਕੋਲ ਇਦਾਂ ਦਾ ਕੰਮ ਨਹੀਂ, ਇਸ ਕਲੀਨਿਕ ਤੇ ਆਏ ਹੋ, ਪੈਸੇ ਫੜੀ, ਦਵਾਈ ਦਿੱਤੀ। ਦੋਸਤੋ, ਇੱਥੇ ਇਦਾਂ ਦਾ ਕੰਮ ਨਹੀਂ ਚੱਲਦਾ। ਜੇ ਕੋਈ ਬੰਦਾ ਵਿਸ਼ਵਾਸ ਰੱਖ ਕੇ ਨਿਹਚਾ ਨਾਲ ਦਵਾਈ ਖਾਂਦਾ, ਬਾਕੀ ਕੰਮ ਦੋਸਤੋ ਕਰਮ ਕਰਦਾ ਸਰਕਾਰ, ਕਿਉਂਕਿ ਹੱਲ ਉਹੀ ਕਰਦੇ ਆ। ਬਾਕੀ ਦੋਸਤੋ, ਤੁਹਾਨੂੰ ਪਤਾ ਦੋਸਤੋ, ਆਸ ਤੋਂ ਬਿਨਾਂ ਬੰਦਾ ਕੋਈ ਵੀ ਨਿਰਾਸ਼ ਨਹੀਂ ਜਾਂਦਾ ਔਰ ਨਿਹਚਾ ਨਾਲ ਦਵਾਈ ਖਾਣ ਵਾਲਾ ਹੋਵੇ ਤੇ ਕਿੰਨੀ ਵੀ ਪੁਰਾਣੀ ਕੋਈ ਵੀ ਸਮੱਸਿਆ ਹੋਵੇ। ਔਰ ਭੈਣਾਂ ਵਾਸਤੇ ਵੀਡੀਓ ਕਾਫੀ ਮੈਸੇਜ ਆ ਰਹੇ ਵੀ ਜਿਸ ਤਰ੍ਹਾਂ ਸਰ ਮੋਟਾਪੇ ਵਾਸਤੇ ਮੈਡੀਸਨ ਤੁਸੀਂ ਤਿਆਰ ਕਰਦੇ। ਆਪਣਾ ਦੋਸਤੋ, ਮੋਟਾਪੇ ਵਾਸਤੇ ਵੀ, ਵੀਰਾਂ ਵਾਸਤੇ, ਭੈਣਾਂ ਵਾਸਤੇ, ਜਿਸ ਤਰ੍ਹਾਂ ਸ਼ੂਗਰ ਦੀ ਸਮੱਸਿਆ, ਸ਼ੂਗਰ ਦਾ ਰੋਗ ਹੀ ਐਡਾ ਭਿਆਨਕ ਹੈ ਦੋਸਤੋ ਆ, ਜਿਸ ਤਰ੍ਹਾਂ ਸਰੀਰ ਦੇ ਵਿੱਚ ਆਲਸ ਰਹਿਣਾ, ਥਕਾਵਟ ਰਹਿਣੀ ਬਹੁਤ ਜ਼ਿਆਦਾ, ਜਿਸ ਤਰ੍ਹਾਂ ਮੈਂ ਆਪਣਾ ਆਲਸ ਰਹਿਣਾ, ਸਰੀਰ ਕੰਮ ਕਰਨ ਨੂੰ ਦਿਲ ਨਾ ਕਰਨਾ। ਔਰ ਜਿਹੜੇ ਵੀ ਜਾਂ ਮੇਰੇ ਮਾਵਾਂ ਨੂੰ, ਮਾਤਾਵਾਂ ਨੂੰ ਜਾਂ ਆਪਣਾ ਬਜ਼ੁਰਗਾਂ ਨੂੰ ਜੇ ਸਮੱਸਿਆ ਹੈਗੀ ਆ, ਜਿਸ ਤਰ੍ਹਾਂ ਐਲੋਪੈਥਿਕ ਦੇ ਵਿੱਚ ਕੋਈ ਟੈਬਲੇਟ ਖਾ ਖਾ ਕੇ ਕੋਈ ਬੰਦਾ ਦਿਨ ਦੇ ਵਿੱਚ ਦੋ ਵਾਰ ਡੋਜ਼ ਲੈ ਰਿਹਾ, ਕੋਈ ਤਿੰਨ ਵਾਰ ਲੈ ਰਿਹਾ ਵਾ, ਉਹਨਾਂ ਵਾਸਤੇ ਵੀਡੀਓ ਦੋਸਤੋ ਅੱਗੇ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਦੋਸਤੋ, ਆਪਾਂ ਇੰਨੀ ਮਿਹਨਤ ਦੇ ਨਾਲ ਵੀਡੀਓ ਬਣਾਈ ਦੀ ਆ। ਇਹ ਬਾਈ ਜੀ ਉਹਨਾਂ ਦੀ ਡਿਮਾਂਡ ਸੀ ਸਪੈਸ਼ਲ, ਮੈਂ ਸੋਚਿਆ ਵੀ ਚਲੋ ਆਪਣੇ ਜਿਸ ਤਰ੍ਹਾਂ ਨਵੀਆਂ ਸੰਗਤਾਂ ਜੁੜ ਰਹੀਆਂ, ਜਿਸ ਤਰ੍ਹਾਂ ਆਪਣੇ ਵੀਰ ਕੋਈ ਦੇਸ਼ ਵਿਦੇਸ਼ ਵਿੱਚ ਬੈਠੇ ਆ, ਆਪਣਾ ਐਲੋਪੈਥਿਕ ਦੇ ਵਿੱਚ ਦਵਾਈਆਂ ਖਾ ਰਹੇ ਆ, ਉਹਨਾਂ ਦਾ ਦੋਸਤੋ ਉਹਨਾਂ ਤੋਂ ਛੁਟਕਾਰਾ ਪੈ ਸਕੇ। ਬਾਕੀ ਦੋਸਤੋ, ਇਹ ਪੇਜ ਬਿਲਕੁਲ ਸਾਈਂ ਜੀ ਦੀ ਕਿਰਪਾ ਦੇ ਨਾਲ ਚੱਲਦਾ ਵਾ। ਬਾਕੀ ਤੁਹਾਡਾ ਪਿਆਰ ਔਰ ਸਤਿਕਾਰ ਚਾਹੀਦਾ ਵਾ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਬਹੁਤ ਹੀ ਇਹ ਕੰਮ ਆਉਣ ਵਾਲੀਆਂ ਵੀਡੀਓ ਹੈਗੀਆਂ ਵਾ। ਬਿਲਕੁਲ ਜਿਸ ਤਰ੍ਹਾਂ ਆਪਾਂ ਸਾਫ਼ ਸੁਥਰਾ ਕੰਮ ਕਰਦੇ ਆ, ਸਾਫ਼ ਸੁਥਰੀ ਬਿਲਕੁਲ ਪ੍ਰੈਕਟਿਸ ਦੇ ਨਾਲ ਆਪਾਂ ਜਿੰਨੀ ਵੀ ਜਿਸ ਤਰ੍ਹਾਂ ਕੋਈ ਵੀ ਵੀਰ ਆਪਣਾ ਦੁਖੀ, ਕੋਈ ਭੈਣ ਆਪਣਾ ਕੋਈ ਪਰੇਸ਼ਾਨ ਆਉਂਦਾ ਵਾ, ਔਰ ਸਾਈਂ ਜੀ ਦੀ ਕਿਰਪਾ ਦੇ ਨਾਲ ਹਰ ਇੱਕ ਰੋਗ ਦਾ, ਹਰ ਇੱਕ ਬਿਮਾਰੀ ਦਾ ਬਿਲਕੁਲ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ ਵਾ। ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਤੁਸੀਂ ਦੋਨੇ ਨੰਬਰ ਮੇਰੇ WhatsApp ਤੇ ਆਪਣਾ ਸਕਰੀਨ ਦੇ ਉੱਪਰ ਚੱਲਦੇ ਆ, ਦੋਨਾਂ ਨੰਬਰਾਂ ਤੁਸੀਂ ਫੋਨ ਮੈਸੇਜ ਕਰਕੇ ਆਪਣੀ ਪ੍ਰੋਬਲਮ ਸ਼ੇਅਰ ਕਰ ਸਕਦੇ ਹੋ। ਫੁੱਲ ਪ੍ਰਾਈਵੇਸੀ ਦੇ ਵਿੱਚ, ਕੋਈ ਵੀਰ ਹੋਵੇ, ਕੋਈ ਭੈਣ ਹੋਵੇ, ਫੁੱਲ ਪ੍ਰਾਈਵੇਸੀ ਦੇ ਵਿੱਚ ਮੈਡੀਸਨ ਆਪਣੇ ਕੋਲ ਦੋਸਤੋ। ਇਦਾਂ ਦਾ ਕੰਮ ਨਹੀਂ, ਦੋ ਚਾਰ ਮਰੀਜ਼ ਆਪਣੇ ਠੀਕ ਹੁੰਦੇ ਆ, ਰਿਪੋਰਟਾਂ ਪਾਈ ਜਾਂਦਾ, ਕੋਈ ਇਹਨਾਂ ਦੇ ਰਿਵਿਊ ਲੈਂਦੇ ਆ। ਦੋਸਤੋ, ਆਪਣੇ ਕੋਲ ਇੰਨਾ ਸਮਾਂ ਨਹੀਂਗਾ। ਬਾਕੀ ਬੜਾ ਕਰਮ ਆ ਸਰਕਾਰ ਦਾ, ਬੜੀ ਕਿਰਪਾ ਵਾ ਦੋਸਤੋ, ਬਿਲਕੁਲ ਟਰਸਟਡ ਵਰਕ ਹੈਗਾ ਵਾ। ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਭੈਣ, ਮੇਰੇ ਭਰਾ, ਹਰ ਇੱਕ ਰੋਗ ਦੀ, ਹਰ ਇੱਕ ਬਿਮਾਰੀ ਦੀ ਬਿਲਕੁਲ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ ਵਾ। ਔਰ ਜਿਹੜੇ ਮੇਰੇ ਵੀਰ ਜਾਂ ਭੈਣਾਂ ਬੇਔਲਾਦ ਆ, ਬੱਚੇ ਦੀ ਜਿਸ ਤਰ੍ਹਾਂ ਕਨਸੀਵ ਦੀ ਪ੍ਰੋਬਲਮ ਆਉਂਦੀ, ਜਿਸ ਤਰ੍ਹਾਂ ਗਰਭ ਦੇ ਵਿੱਚ 4 ਤੋਂ 6 ਮਹੀਨੇ ਬਾਅਦ ਜਿਸ ਤਰ੍ਹਾਂ ਬੱਚਾ ਡਿਸਚਾਰਜ ਹੋ ਜਾਂਦਾ ਵਾ, ਇਦਾਂ ਦੀਆਂ ਸਮੱਸਿਆ ਜਾਂ ਆਪਣਾ ਭੈਣਾਂ ਨੂੰ ਆਂਦੀਆਂ ਵਾ ਔਰ ਵੀਰਾਂ ਨੂੰ ਸਪਰਮ ਕਾਊਂਟ ਦੀ ਕਮੀ ਜਿਸ ਤਰ੍ਹਾਂ ਘੱਟ ਆ, ਉਹਨਾਂ ਵਾਸਤੇ ਦੋਸਤੋ ਬਿਲਕੁਲ ਵਰਦਾਨ ਆ। ਔਰ ਬਾਈ ਜੀ, ਮੈਸੇਜ ਉਹੀ ਮੇਰਾ ਵੀਰ, ਉਹੀ ਮੈਨੂੰ ਭੈਣ ਕਰੇ ਜਿਹੜਾ ਮੈਡੀਸਨ ਲੈਣ ਵਾਸਤੇ ਇੰਟਰਸਟਡ ਆ, ਉਹੀ ਮੈਸੇਜ ਕਾਲ ਕਰਿਆ ਕਰੋ। ਬਾਕੀ ਦੋਸਤੋ, ਹਰ ਇੱਕ ਬਿਮਾਰੀ ਦਾ, ਹਰ ਇੱਕ ਰੋਗ ਦਾ ਜਿਸ ਤਰ੍ਹਾਂ ਬਿਲਕੁਲ ਸਾਫ਼ ਸੁਥਰੇ ਔਰ ਆਯੁਰਵੈਦਿਕ ਤਰੀਕੇ ਦੇ ਨਾਲ ਆਪਾਂ ਇਲਾਜ ਕਰਦੇ ਹਾਂ। ਧੰਨਵਾਦ ਜੀ।